ਹੈਲੋ ਫਰੈਂਡ, ਹਾਂਜੀ, ਆਪ ਸਭ ਦਾ ਸਵਾਗਤ ਹੈ ਜੀ Exam victory ਵਿੱਚ। ਅਸੀਂ ਚਾਰ ਸੌ ਇੱਕੀ ਤੱਕ ਜਿਹੜੇ ਸੀਗੇ ਕੁਐਸਚਨ ਕਰ ਚੁੱਕੇ ਸੀ, ਸਾਡੀ ਸੀਰੀਜ਼ ਜਿਹੜੀ ਚੱਲ ਰਹੀ ਹੈਗੀ। ਅਸੀਂ ਅੱਜ ਕਰਨੇ ਹੈਗੇ ਚਾਰ ਸੌ ਬਾਈਵਾਂ ਕੁਐਸਚਨ ਹੈਗਾ ਜਿਹੜਾ ਉਹ ਅਸੀਂ ਨੇ ਕਰਨਾਗਾ। ਤੇ ਚਾਰ ਸੌ ਬਾਈਵਾਂ ਕੁਐਸਚਨ ਹੈ, ਕਿਹੜਾ ਸਾਹਿਤ ਰੂਪ ਹੈ ਜਿਸ ਵਿੱਚ ਲੇਖਕ ਆਪਣੇ ਜੀਵਨ ਬਾਰੇ ਖੁਦ ਆਪ ਲਿਖਦਾ ਹੈ? ਉਹ ਹੈ ਜੀ ਸਵੈ ਜੀਵਨੀ। ਆਧੁਨਿਕ ਪੰਜਾਬੀ ਕਵਿਤਾ ਸਾਹਿਤ ਕਿਹੜੇ ਰੂਪਾਂ ਵਿੱਚ ਪ੍ਰਾਪਤ ਹੁੰਦਾ ਹੈ? ਨਜ਼ਮ, ਛੰਦਬੱਧ ਕਵਿਤਾ, ਖੁੱਲ੍ਹੀ ਕਵਿਤਾ, ਗਜ਼ਲ, ਕਾਫੀਆ ਜਾਂ ਗੀਤ ਤੇ ਗੀਤ। ਚਾਰ ਸੌ ਚੌਵੀਵਾਂ ਕੁਐਸਚਨ ਹੈ ਜੀ, ਤੇਰ੍ਹਵੀਂ ਸਦੀ ਦੀ ਪੁਰਾਤਨ ਪੰਜਾਬੀ ਵਾਰਤਕ ਦਾ ਪਹਿਲਾ ਨਮੂਨਾ ਕਿਹੜਾ ਪ੍ਰਾਪਤ ਹੁੰਦਾ ਹੈ? ਇਕਾਦਸ਼ੀ ਮਹਾਤਮ। ਚਾਰ ਸੌ ਪੱਚੀਵਾਂ, ਪੰਜਾਬੀ ਸਾਹਿਤ ਵਿੱਚ ਪੰਜਾਬੀ ਵਾਰਤਕ ਦਾ ਸਭ ਨਾਲੋਂ ਪ੍ਰਾਚੀਨ ਸਾਹਿਤ ਰੂਪ ਕਿਹੜਾ ਹੈ? ਜਨਮ ਸਾਖੀ। ਭਾਈ ਗੁਰਦਾਸ ਦੀ ਪਹਿਲੀ ਵਾਰ ਦੇ ਆਧਾਰ ਤੇ ਲਿਖੀ ਗਈ ਵਾਰਤਕ ਰਚਨਾ ਦਾ ਨਾਂ ਲਿਖੋ। ਗਿਆਨ ਰਤਨਾਵਲੀ। ਅਗਲਾ ਸਾਡਾ ਚਾਰ ਸੌ ਚੌਵੀਵਾਂ ਕੁਐਸਚਨ ਹੈ, ਗਿਆਨ ਰਤਨਾਵਲੀ ਕਿਸ ਦੀ ਰਚਨਾ ਹੈ? ਭਾਈ ਮਨੀ ਸਿੰਘ ਜੀ ਦੀ ਰਚਨਾ ਹੈ। ਚਾਰ ਸੌ ਅਠਾਈਵਾਂ, ਭਾਈ ਗੁਰਦਾਸ ਦੀ ਗਿਆਰ੍ਹਵੀਂ ਵਾਰ ਦੇ ਆਧਾਰ ਤੇ ਲਿਖੀ ਗਈ ਵਾਰਤਕ ਰਚਨਾ ਦਾ ਨਾਂ ਲਿਖੋ। ਭਗਤ ਰਤਨਾਵਲੀ ਜਾਂ ਸਿੱਖਾਂ ਦੀ ਭਗਤਮਾਲਾ। ਭਗਤ ਰਤਨਾਵਲੀ ਨੂੰ ਛੱਡ ਕੇ ਤੁਸੀਂ ਸਿੱਖਾਂ ਦੀ ਭਗਤਮਾਲਾ ਜ਼ਿਆਦਾ ਠੀਕ ਰਹੂਗਾ, ਇਹ ਤੁਸੀਂ ਯਾਦ ਕਰ ਸਕਦੇ ਹੋ, ਭਗਤ ਸਿੱਖਾਂ ਦੀ ਭਗਤਮਾਲਾ। ਕਈ ਵਾਰ ਜੇ ਆਪਸ਼ਨ ਦਿੱਤੇ ਭਗਤ ਰਤਨਾਵਲੀ ਤਾਂ ਤੁਸੀਂ ਇਹ ਵੀ ਟਿਕ ਕਰ ਸਕਦੇ ਹੋ, ਪਰ ਅਸਲ 'ਚ ਇਹ ਜ਼ਿਆਦਾ ਨਹੀਂ ਹੋਊਗਾ, ਮਤਲਬ ਕਿ ਕੁਐਸਚਨਾਂ ਦੇ ਵਿੱਚ ਇਹ ਜ਼ਿਆਦਾ ਨਹੀਂ ਇਹਦੀ ਇਹ ਆਪਸ਼ਨ ਬਣਦੀ, ਜ਼ਿਆਦਾ ਇਹਦੀ ਆਪਸ਼ਨ ਸਿੱਖਾਂ ਦੀ ਭਗਤਮਾਲਾ ਹੀ ਬਣਦੀ ਹੈਗੀ। ਭਗਤ ਰਤਨਾਵਲੀ, ਇਹਨੂੰ ਕੱਟ ਦਿਓ ਚਾਹੇ ਤੁਸੀਂ। ਭਗਤ ਰਤਨਾਵਲੀ ਜਾਂ ਸਿੱਖਾਂ ਦੀ ਭਗਤਮਾਲਾ ਕਿਸ ਦੀ ਰਚਨਾ ਹੈ? ਭਾਈ ਮਨੀ ਸਿੰਘ ਜੀ ਦੀ। ਕਿੱਸਾ ਹੀਰ ਕਿਸ ਦੀ ਰਚਨਾ ਹੈ? ਬਹੁਤ ਆਸਾਨ ਕੁਐਸਚਨ ਹੈਗਾ, ਤੁਸੀਂ ਬੀਏ ਦੇ ਵਿੱਚ ਪੜ੍ਹ ਕੇ ਆਏ ਹੋਵੋਗੇ, ਜਿਨ੍ਹਾਂ ਨੇ ਬੀਏ ਲਿਟਰੇਚਰ ਲੈਤਾ ਹੋਊਗਾ। ਵੈਸੇ ਵੀ ਤੁਸੀਂ ਹਜੇ ਤੱਕ ਸੁਣਦੇ ਆਏ ਹੋ, ਸੁਣ ਲਿਆ ਹੋਊਗਾ ਇਹ ਵੀ ਕਿੱਸਾ ਹੀਰ ਕਿਸ ਦੀ ਰਚਨਾ ਹੈ। ਹੀਰ ਵੈਸੇ ਕਿੱਸਾ ਲਿਖਿਆ ਬਹੁਤ ਜਾਣਿਆਂ ਨੇ ਹੈਗਾ। ਸਭ ਤੋਂ ਜੇ ਮੁਕੰਮਲ ਤੇ ਸਭ ਤੋਂ ਵਧੀਆ ਕਿੱਸਾ ਮੰਨਿਆ ਜਾਂਦਾ ਗਾ ਤਾਂ ਉਹ ਵਾਰਿਸ ਸ਼ਾਹ ਦਾ ਮੰਨਿਆ ਜਾਂਦਾ। ਵਾਰਿਸ ਹੀਰ, ਹੀਰ ਵਾਰਿਸ ਵੀ ਕਿਹਾ ਜਾਂਦਾ ਗਾ। ਵਾਰਿਸ ਦੇ ਨਾਮ ਨੂੰ ਹੀਰ ਦੇ ਨਾਮ ਨਾਲ ਬਹੁਤ ਜੋੜ ਦਿੱਤਾ ਜਾਂਦਾ ਗਾ ਕਿ ਇਹ ਜਿਹੜਾ ਬਹੁਤ ਮਕਬੂ ਜਿਹੜਾ ਕਿੱਸਾ ਗਾ ਬਹੁਤ ਜ਼ਿਆਦਾ ਮਕਬੂਲ ਹੋਇਆ ਗਾ ਸਮਾਜ ਦੇ ਵਿੱਚ ਤੇ ਵਾ ਹੀਰ ਵਾਰਿਸ ਦੇ ਨਾਂ ਨਾਲ ਵੀ ਬਹੁਤ ਮਸ਼ਹੂਰ ਹੈਗਾ ਇਹ। ਤਾਂ ਜਿਹੜਾ ਕਿੱਸਾ ਹੀਰ ਦਾ ਕਿਹਦੀ ਰਚਨਾ ਹੈਗੀ? ਵਾਰਿਸ ਸ਼ਾਹ ਦੀ ਰਚਨਾ ਮੰਨੀ ਜਾਂਦੀ ਹੈ। ਭਾਵੇਂ ਕਿ ਹੋਰ ਬਹੁਤ ਸਾਰਿਆਂ ਨੇ ਜਿਹੜਾ ਇਹ ਲਿਖਿਆ ਹੈਗਾ, ਕਾਦਰ ਯਾਰ ਨੇ ਲਿਖਿਆ, ਅਹਿਮਦ ਯਾਰ ਨੇ ਲਿਖਿਆ, ਹਾਫਿਜ਼ ਬਰਖੁਰਦਾਰ ਨੇ ਲਿਖਿਆ ਹੈਗਾ, ਸਾਰਿਆਂ ਨੇ ਲਿਖਿਆ ਹੈਗਾ, ਪਰ ਕਿੱਸਾਕਾਰਾਂ ਨੇ, ਪਰ ਇਹਦੀ ਜ਼ਿਆਦਾ ਵਾਰਿਸ ਸ਼ਾਹ ਦੀ ਜ਼ਿਆਦਾ ਕਿਸ ਹੀਰ ਆ ਜਿਹੜੀ ਉਹ ਮੰਨੀ ਜਾਂਦੀ ਹੈ ਕਿੱਸਾ ਹੀਰ ਦਾ। ਪੰਜਾਬੀ ਸਾਹਿਤ 'ਤੇ ਪ੍ਰਾਪਤ ਹੋਏ ਪਹਿਲੇ ਪ੍ਰਮਾਣਿਕ ਨਾਵਲਾਂ ਦੇ ਨਾਂ ਲਿਖੋ। ਸੁੰਦਰੀ।
ਸੁੰਦਰੀ ਨਾਵਲ ਕਿਸ ਦੀ ਰਚਨਾ ਹੈ? ਭਾਈ ਵੀਰ ਸਿੰਘ ਦੀ। ਮੜੀਆਂ ਦਾ ਦੀਵਾ ਕਿਹੜਾ ਸਾਹਿਤ ਦਾ ਰੂਪ ਹੈ? ਨਾਵਲ। ਮੜੀ ਦਾ ਦੀਵਾ ਕਿਸ ਦੀ ਰਚਨਾ ਹੈ? ਨਾਵਲਕਾਰ ਗੁਰਦਿਆਲ ਸਿੰਘ ਦੀ। ਪੰਜਾਬੀ ਦੇ ਕਿਸੇ ਇੱਕ ਪ੍ਰਸਿੱਧ ਗਜ਼ਲਗੋ ਗਜ਼ਲਕਾਰ ਦਾ ਨਾਂ ਲਿਖੋ। ਡਾਕਟਰ ਸੁਰਜੀਤ ਪਾਤਰ, ਡਾਕਟਰ ਜਗਤਾਰ, ਜਿਨ੍ਹਾਂ ਦੇ ਵਿੱਚ ਤੁਸੀਂ ਇੱਕ ਕਰ ਸਕਦੇ ਹੋਗੇ। ਜੇ ਤਾਂ ਕਿਸੇ ਗਜ਼ਲਕਾਰ ਦਾ ਨਾਮ ਹੀ ਪੁੱਛਿਆ ਹੋਵੇ ਵੀ ਇਹ ਗਜ਼ਲ ਗਜ਼ਲ ਦੇ ਕੇ ਵੀ ਉਹਦਾ ਨਾਮ ਮਤਲਬ ਕਿ ਆਪਸ਼ਨ ਦਿੱਤਾ ਗਿਆ ਹੋਵੇ, ਫਿਰ ਤਾਂ ਤੁਸੀਂ ਨੇ ਦੇਖੋ ਉਵੇਂ ਦਾ ਆਨਸਰ ਟਿਕ ਕਰਨਾ ਗਾ। ਜੇ ਦੱਸਿਆ ਗਿਆ ਹੋਵੇ ਕਿਸੇ ਇੱਕ ਦਾ ਨਾਮ ਲਿਖੋ ਹਨਾ, ਤਾਂ ਇਹਨਾਂ ਚੋਂ ਕਿਸੇ ਦਾ ਵੀ ਤੁਸੀਂ ਨਾਮ ਆਗਾ ਜਿਹੜਾ ਉਹ ਕਰ ਸਕਦੇ ਹੋ ਯਾਦ ਹਨਾ, ਜਾਂ ਵੈਸੇ ਦੋਨੇ ਕਰ ਲਓ, ਕੋਈ ਵੀ ਆ ਜਾਵੇ ਕਿਸੇ ਦਾ ਵੀ ਨਾਮ ਲਾ ਸਕਦੇ ਹੋ। ਨਾਸੂਰ ਕਿਸ ਦੀ ਰਚਨਾ ਹੈ? ਨਾਵਲਕਾਰ ਨਾਨਕ ਸਿੰਘ ਦੀ। ਨਾਵਲਕਾਰ ਨਾਨਕ ਸਿੰਘ ਦੇ ਕਿਸੇ ਇੱਕ ਇਤਿਹਾਸਿਕ ਨਾਵਲ ਦਾ ਨਾਮ ਲਿਖੋ। ਇੱਕ ਮਿਆਨ ਦੋ ਤਲਵਾਰਾਂ। ਨਾਵਲਕਾਰ ਨਾਨਕ ਸਿੰਘ ਦੇ ਕਿਸੇ ਨਾਵਲ ਤੇ ਫਿਲਮ ਬਣੀ। ਜਿਹੜਾ ਨਾਨਕ ਸਿੰਘ ਨੇ ਨਾਵਲ ਲਿਖਿਆ ਸੀ, ਉਹ ਕਿਹੜਾ ਨਾਵਲ ਹੈਗਾ ਵੀ ਜਿਹਦੇ ਤੇ ਫਿਲਮ ਬਣੀ ਹੈਗੀ? ਤਾਂ ਪਵਿੱਤਰ ਪਾਪੀ ਨਾਵਲ ਤੇ ਜਿਹੜੀ ਹੈ ਨਾਨਕ ਸਿੰਘ ਦੇ ਫਿਲਮ ਬਣ ਚੁੱਕੀ ਹੈਗੀ। ਯਾਤਰਾ ਦੇ ਆਧਾਰ ਤੇ ਕਿਹੜਾ ਸਾਹਿਤ ਰੂਪ ਲਿਖਿਆ ਜਾਂਦਾ ਗਾ? ਯਾਤਰਾ ਦੇ ਆਧਾਰ ਤੇ ਸਫਰਨਾਮਾ। ਸਾਹਿਤ ਦੇ ਕਿਹੜੇ ਰੂਪ ਵਰਣਮਾਲਾ ਦੇ ਆਧਾਰਿਤ ਹਨ? ਸਿਰਫੀ, ਪੈਂਤੀ ਜਾਂ ਬਾਵਨ ਅੱਖਰੀ। ਇਹ ਸਾਹਿਤ ਦੇ ਵਰਣਮਾਲਾ ਦੇ ਆਧਾਰਿਤ ਹਨ। ਸਾਹਿਤ ਕਿਹੜੀ ਕਲਾ ਗੀ? ਇੱਕ ਸ਼ਬਦ ਕਲਾ ਗੀ। ਸਾਹਿਤ ਕਿਹੜੀ ਕਲਾ? ਸ਼ਬਦ ਕਲਾ। ਪੰਜਾਬੀ ਸਾਹਿਤ ਦਾ ਪਹਿਲਾ ਇਤਿਹਾਸਕਾਰ ਕੌਣ ਹੈ? ਸਾਹਿਤ ਦਾ ਪਹਿਲਾ ਇਤਿਹਾਸਕਾਰ ਕੌਣ ਹੈ? ਮੌਲਾ ਬਖਸ਼ ਕੁਸ਼ਤਾ। ਇਹ ਸਾਹਿਤ ਦਾ ਪਹਿਲਾ ਇਤਿਹਾਸਕਾਰ ਹੈ। ਇਹ ਸਾਡੇ ਅੱਜ ਦੇ ਜਿਹੜੇ ਸੀਗੇ ਕੁਐਸਚਨ, ਚਾਰ ਸੌ ਬਿਆਲੀ ਤੱਕ ਅਸੀਂ ਨੇ ਅੱਜ ਕੁਐਸਚਨ ਕਰ ਲਏ। ਇਸ ਤੋਂ ਅੱਗੇ ਚਾਰ ਸੌ ਤਰਤਾਲੀ ਕੱਲ੍ਹ ਨੂੰ ਕਰਾਂਗੇ। ਤੇ ਇਹ ਕੁਐਸਚਨ ਤੁਸੀਂ ਨੇ ਦੋ ਤਿੰਨ ਵਾਰ ਪੜ੍ਹਨੇ ਹੈਗੇ, ਜਿਹਦੇ ਨਾਲ ਕੀ ਹੈਗਾ ਤੁਹਾਡੇ ਜਿਹੜੇ ਦਿਮਾਗ ਦੇ ਵਿੱਚ ਜਿਹੜੇ ਇਹ ਕੁਐਸਚਨ ਨੇ ਜਿਹੜੇ ਟਿਕ ਜਾਣ, ਫਿੱਟ ਹੋ ਜਾਣ, ਤਾਂ ਤੁਸੀਂ ਜਦੋਂ ਵੀ ਤੁਹਾਡਾ ਪੀ ਐਸ ਟੈਟ ਹੋਊਗਾ ਤਾਂ ਤੁਸੀਂ ਆਪਦੀ ਤਿਆਰੀ ਹੈਗੀ ਜਿਹੜੀ ਉਹ ਮੁਕੰਮਲ ਕਰ ਲਓ। ਥੋੜ੍ਹਾ ਥੋੜ੍ਹਾ ਕਰਕੇ ਤੁਸੀਂ ਜੇ ਪੜ੍ਹੋਗੇ ਤਾਂ ਉਸ ਉਦੋਂ ਤੱਕ ਤੁਸੀਂ ਮਾਰ ਨਹੀਂ ਖਾਓਗੇ ਪੇਪਰ ਦੇ ਵਿੱਚ, ਤੇ ਤੁਹਾਡੀ ਤਿਆਰੀ ਹੈਗੀ ਜਿਹੜੀ ਪੇਪਰ ਦੀ ਬਹੁਤ ਵਧੀਆ ਤਰੀਕੇ ਨਾਲ ਹੋ ਜੂਗੀ। ਪੀ ਐਸ ਟੈਟ ਬਾਰੇ ਹਜੇ ਖਬਰ ਆ ਰਹੀਆਂ ਨੇ ਕਿ ਵੀ ਪੀ ਐਸ ਟੈਟ ਦਾ ਹਜੇ ਕੋਈ ਪੱਕਾ ਨੋਟੀਫਿਕੇਸ਼ਨ ਨਹੀਂ ਆਇਆ ਹੈਗਾ ਵੀ ਕਦੋਂ ਹੋਊਗਾ, ਪਰ ਜੇ ਅਸੀਂ ਯੂਨੀਅਨ ਦੇ ਸਾਥ ਨਾਲ ਚੱਲਾਂਗੇ, ਜੇ ਅਸੀਂ ਸਰਕਾਰ ਤੇ ਆਪਦਾ ਬਣਾਵਾਂਗੇ, ਉਹਨਾਂ ਨੂੰ ਪ੍ਰੈਸ਼ਰ ਦੇਵਾਂਗੇ ਸਰਕਾਰ ਨੂੰ ਵੀ ਸਾਨੂੰ ਪੀਐਸ ਟੈਟ ਚਾਹੀਦਾ ਗਾ, ਕੱਢੋ, ਤਾਂ ਸ਼ਾਇਦ ਉਹ ਸੋਚਣ ਸੋਚ ਲੈਣ, ਵਿਚਾਰ ਕਰ ਲੈਣ। ਨਹੀਂ ਜੇ ਮਾਸਟਰ ਕੇਡਰ ਆ ਗਿਆ ਤਾਂ ਮਾਸਟਰ ਕੇਡਰ ਆਉਣ ਨਾਲ ਸਾਨੂੰ ਤਾਂ ਵੈਸੇ ਕੋਈ ਫਾਇਦਾ ਨਹੀਂ ਹੋਣਾ ਜਿਨ੍ਹਾਂ ਦਾ ਪੀਐਸ ਟੈਟ ਕਲੀਅਰ ਨਹੀਂ ਹੈਗਾ। ਪਰ ਹਾਂ, ਜੇ ਪਹਿਲਾਂ ਪੀਐਸ ਟੈਟ ਆਉਂਦਾ ਗਾ ਤਾਂ ਮਾਸਟਰ ਕੇਡਰ ਦਾ ਸਾਨੂੰ ਬਹੁਤ ਜ਼ਿਆਦਾ ਫਾਇਦਾ ਹੋਊਗਾ, ਕਿਉਂਕਿ ਮਾਸਟਰ ਕੇਡਰ ਦੀਆਂ ਜਿਹੜੀਆਂ ਵੈਕੈਂਸੀਆਂ ਨੇ ਉਹ ਜ਼ਰੂਰ ਆਉਣੀਆਂ ਨੇ, ਠੀਕ ਆ। ਤੇ ਪਰ ਉਦੋਂ ਪਹਿਲਾਂ ਸਾਨੂੰ ਇਹ ਹੈਗਾ ਕਿ ਪੀਐਸ ਟੈਟ ਹੈਗਾ ਜਿਹੜਾ ਉਹ ਆ ਜਾਵੇ, ਜਿਹਦੇ ਅਸੀਂ ਕਰਕੇ ਪੀਐਸ ਟੈਟ ਕਲੀਅਰ ਕਰਕੇ ਅਸੀਂ ਆਪਦਾ ਮਾਸਟਰ ਕੇਡਰ ਲਈ ਅਸੀਂ ਤਿਆਰ ਹੋਈਏ ਤੇ ਅਗਲਾ ਪੇਪਰ ਹੈਗਾ ਜਿਹੜਾ ਉਹ ਅਸੀਂ ਦੇ ਸਕੀਏ, ਕਿਉਂਕਿ ਮਾਸਟਰ ਕੇਡਰ ਦਾ ਵੀ ਸਾਨੂੰ ਤਾਂ ਹੀ ਫਾਇਦਾ ਜੇ ਸਾਡਾ ਪੀਐਸ ਟੈਟ ਹੈਗਾ ਜਿਹੜਾ ਉਹ ਕਲੀਅਰ ਹੋਊਗਾ। ਬਿਨਾਂ ਪੀਐਸ ਟੈਟ ਦਿੱਤੇ ਤਾਂ ਪਾਸ ਕੀਤੇ ਅਸੀਂ ਮਾਸਟਰ ਕੇਡਰ ਨਹੀਂ ਦੇ ਸਕਦੇ ਹੈਗੇ, ਤਾਂ ਜ਼ਰੂਰੀ ਹੈਗਾ ਪੀਐਸ ਟੈਟ ਸਾਡੇ ਲਈ। ਤਾਂ ਤੁਸੀਂ ਜਿਹੜੀ ਤਿਆਰੀ ਹੈਗਾ, ਦੇਖੋ ਸਰਕਾਰ ਦਾ ਕੋਈ ਪਤਾ ਨਹੀਂ ਹੈਗਾ, ਦਬਦਬਾ ਬਣ ਜੇ, ਲੋਕਾਂ ਦਾ ਪ੍ਰੈਸ਼ਰ ਪੈ ਜੇ, ਹਨਾ, ਉਹਨਾਂ ਦਾ ਜਿਹੜਾ ਸਰਕਾਰ ਦਾ ਮਾਈਂਡ ਹੈਗਾ ਉਹ ਬਣ ਜੇ ਵੀ ਹਾਂ ਅਸੀਂ ਪੀਐਸ ਟੈਟ ਕੱਢਣਾ। ਦੇਖੋ ਦੋ ਤਿੰਨ ਸਾਲਾਂ ਤੋਂ ਹੁਣ ਪੀਐਸ ਟੈਟ ਨਹੀਂ ਹੋਇਆ ਹੈਗਾ, ਹਨਾ, ਦੇਖਿਆ ਜਾਂਦਾ ਤਾਂ ਸਰਕਾਰ ਨੇ ਕਿਹਾ ਸੀਗਾ ਵੀ ਹਰ ਸਾਲ ਤੁਹਾਡਾ ਪੀਐਸ ਟੈਟ ਆ ਜਿਹੜਾ ਉਹ ਅਸੀਂ ਕੱਢਿਆ ਕਰਾਂਗੇ, ਕੰਡਕਟ ਕਰਵਾਵਾਂਗੇ, ਪਰ ਉਹਨਾਂ ਆਪਦੇ ਵਾਅਦੇ ਤੇ ਨਹੀਂ, ਸਰਕਾਰ ਵੈਸੇ ਆਪਦੇ ਵਾਅਦੇ ਤੇ ਰਹਿੰਦੀ ਵੀ ਨਹੀਂ ਹੈਗੀ ਪੱਕੀ, ਇਹ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਗਾ। ਵਧੀਆ ਗੱਲਾਂ ਕੁਛ ਹੁੰਦੀਆਂ ਨੇ ਪਰ ਕਰਦੀ ਕੁਛ ਹੈਗੀ, ਪਰ ਜਿਹੜੀ ਗੱਲ ਕਹੀ ਹੈ ਪਰ ਕਰਨੀ ਜ਼ਰੂਰੀ ਬਣਦੀ ਹੈਗੀ। ਤਾਂ ਅਸੀਂ ਇਹ ਪ੍ਰੈਸ਼ਰ ਦੇ ਕੇ ਵੀ ਤੁਸੀਂ ਕਿਹਾ ਸੀ ਸਾਨੂੰ ਸਾਲ ਬਾਅਦ ਕੰਡਕਟ ਕਰਵਾਇਆ ਕਰਾਂਗੇ ਪੀਐਸ ਟੈਟ, ਵੀ ਹਜੇ ਤੱਕ ਪੀਐਸ ਟੈਟ ਨਹੀਂ ਕਲੀਅਰ ਕਰਵਾ ਕੰਡਕਟ ਕਰਵਾਇਆ, ਵੀ ਤੁਸੀਂ ਕਰਵਾਓ ਜਾਂ ਮਾਸਟਰ ਕੇਡਰ ਤੋਂ ਪਹਿਲਾਂ ਕਰਵਾਓ, ਹਨਾ। ਜੇ ਅਸੀਂ ਇਹ ਦਬਦਬਾ ਸਰਕਾਰ ਤੇ ਪ੍ਰੈਸ਼ਰ ਬਣਾ ਲੈਂਦੇ ਹੈਗੇ ਤਾਂ ਪੀਐਸ ਟੈਟ ਸਾਡਾ ਆਉਣਾ ਜ਼ਰੂਰੀ ਹੋ ਜਾਊਗਾ, ਸੰਭਾਵਨਾ ਬਣ ਜੂਗੀ ਬਹੁਤ ਬਹੁਤ ਉਹਦੀ। ਤਾਂ ਅਸੀਂ ਇੰਨੀ ਜਲਦੀ ਫਿਰ, ਕਿਉਂਕਿ ਮਹੀਨੇ ਦੇ ਵਿੱਚ ਇਹਨਾਂ ਨੇ ਸਾਰਾ ਪ੍ਰੋਸੈਸ ਆਪਦਾ ਕਰ ਦੇਣਾ ਗਾ, ਦੇ ਕੇ ਡੇਟ ਦੇ ਕੇ, ਉਸ ਤੋਂ ਬਾਅਦ ਐਗਜ਼ਾਮ ਦੀ ਡੇਟ ਦੇ ਦੇਣੀ ਹੈਗੀ। ਮਹੀਨੇ ਡੇਢ ਮਹੀਨੇ ਦੇ ਵਿੱਚ ਇਹਨਾਂ ਨੇ ਆਪਦਾ ਸਾਰਾ ਪ੍ਰੋਸੈਸ ਕਰਕੇ ਪੇਪਰ ਲੈ ਲੈਣਾ ਗਾ, ਤਾਂ ਸਾਨੂੰ ਉਹ ਮਹੀਨਾ ਡੇਢ ਮਹੀਨਾ ਬਹੁਤ ਔਖਾ ਹੋ ਜਾਊਗਾ ਉਹਨੂੰ ਕਰਨਾ, ਤਿਆਰੀ ਕਰਨੀ ਉਸ ਦੇ ਵਿੱਚ। ਤਾਂ ਤੁਸੀਂ ਹੁਣ ਤੋਂ ਲੱਗ ਜਾਓ ਤਿਆਰੀ ਕਰਨਾ ਥੋੜ੍ਹੀ ਥੋੜ੍ਹੀ। ਤੁਹਾਨੂੰ ਕੁਐਸਚਨ ਵੀ ਇੰਨੇ ਨਹੀਂ ਕਰਵਾਏ ਜਾਂਦੇ ਹੈਗੇ, ਵੀਹ ਇੱਕੀ ਕੁਐਸਚਨ ਨੇ ਡੇਲੀ ਦੇ। ਜੇ ਤੁਸੀਂ ਇਹ ਵੀ ਕਰਨ ਲੱਗੇ ਤਾਂ ਤੁਹਾਡਾ ਜਿਹੜਾ ਪੀਐਸ ਟੈਟ ਆ ਬਹੁਤ ਆਰਾਮ ਨਾਲ ਕਲੀਅਰ ਹੋ ਜਾਊਗਾ, ਕਿਉਂਕਿ ਗੌਰਮੈਂਟ ਨੇ ਹੁਣ ਕੀ ਕੀਤਾ ਗਾ, ਫਸਟ ਕਾਮਨ ਪੇਪਰ ਆ ਜਿਹੜਾ ਇੱਕ ਪੰਜਾਬੀ ਦਾ ਰੱਖਤਾ। ਜੇ ਤੁਸੀਂ ਉਹਦੇ ਵਿੱਚੋਂ ਪਾਸ ਨਹੀਂ ਹੁੰਦੇ ਤਾਂ ਜਿਹੜਾ ਤੁਹਾਡਾ ਅੱਗੇ ਤੁਸੀਂ ਪੀਐਸ ਟੈਟ ਪੇਪਰ ਦੋਗੇ ਤਾਂ ਤੁਹਾਡਾ ਉਹ ਕੁਆਲੀਫਾਈਡ ਨਹੀਂ ਮੰਨਿਆ ਜਾਊਗਾ, ਤਾਂ ਤੁਸੀਂ ਉਹਦੇ ਵਿੱਚ ਐਲੀਜੀਬਲ ਨਹੀਂ ਹੋਵੋਗੇ। ਚਾਹੇ ਤੁਸੀਂ ਉਹ ਪਾਸ ਕਰਤਾ, ਚਾਹੇ ਤੁਹਾਡੇ ਨੰਬਰ ਵਧੀਆ ਬਣਦੇ ਹੈਗੇ, ਪਰ ਜੇ ਤੁਸੀਂ ਪਹਿਲਾ ਪੇਪਰ ਨਹੀਂ ਦਿੱਤਾ ਸਹੀ, ਤੁਸੀਂ ਪਹਿਲੇ ਪੇਪਰ 'ਚੋਂ ਮਾਰ ਖਾ ਗਏ ਤਾਂ ਤੁਹਾਡਾ ਉਹਦਾ ਕੋਈ ਫਾਇਦਾ ਨਹੀਂ। ਤਾਂ ਕਰਕੇ ਪੰਜਾਬੀ ਦਾ ਆਪਾਂ ਨੇ ਇਹ ਸ਼ੁਰੂ ਕੀਤਾ ਗਾ। ਤੁਸੀਂ ਜਿਹੜੀ ਆ ਪੰਜਾਬੀ ਦੀ ਤਿਆਰੀ ਇੱਥੋਂ ਕਰ ਸਕਦੇ ਹੋ ਐਗਜ਼ਾਮ ਆ ਜਿਹੜਾ ਫਸਟ ਕਾਮਨ ਪੇਪਰ ਹੈਗਾ, ਉਹ ਵੀ ਕਲੀਅਰ ਕਰ ਸਕਦੇ ਹੋ। ਜਿਹੜਾ ਪੰਜਾਬੀ ਦੇ ਪੋਰਸ਼ਨ ਆਉਂਦਾ ਗਾ, ਉਸ ਤੋਂ ਬਾਅਦ ਪੀਐਸ ਟੈਟ ਦੇ ਵਿੱਚ ਆਉਂਦਾ ਗਾ, ਹਨਾ, ਈਟੀਟੀ ਦੇ ਵਿੱਚ ਆਉਂਦਾ, ਤਾਂ ਤੁਸੀਂ ਉਹ ਵੀ ਇਹਦੇ ਨਾਲ ਬਹੁਤ ਆਸਾਨੀ ਨਾਲ ਕਲੀਅਰ ਕਰ ਸਕਦੇ ਹੋਗੇ। ਤਾਂ ਤੁਹਾਨੂੰ ਜੇ ਵੀਡੀਓ ਚੰਗੀ ਲੱਗੀ ਹੋਊਗੀ ਤਾਂ ਵੀਡੀਓ ਨੂੰ ਲਾਈਕ ਕਰਨਾ ਤੇ ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਸਬਸਕ੍ਰਾਈਬ ਕਰਨਾ ਤੇ ਦੱਸਣਾ ਕਮੈਂਟ ਕਰਕੇ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਕੀ ਤੁਹਾਨੂੰ ਹਨਾ ਇਹਦੇ ਵਿੱਚ ਕਮੀਆਂ ਲੱਗੀਆਂ, ਕੀ ਤੁਹਾਨੂੰ ਇਹ 'ਚ ਚੰਗਾ ਲੱਗਿਆ ਤੇ ਤੁਸੀਂ ਜਿਹੜਾ ਹੈਗਾ ਪੀਐਸ ਟੈਟ ਕਿਹੜੇ ਕਿਹੜੇ ਬੱਚਿਆਂ ਨੇ ਦੇਣਾ ਗਾ, ਕਿੰਨੇ ਬੱਚਿਆਂ ਨੇ ਦੇਣਾ ਪੀਐਸ ਟੈਟ, ਤਾਂ ਜੋ ਅਸੀਂ ਉੱਦਾਂ ਦੀ ਤੁਹਾਨੂੰ ਹੋਰ ਵਧੀਆ ਤਰੀਕੇ ਨਾਲ ਹੋਰ ਤਿਆਰੀ ਕਰਵਾ ਸਕੀਏ। ਧੰਨਵਾਦ।